ਸੂਫੀ ਸੰਗੀਤ ਵਿੱਚ ਨਵੀਆਂ ਪਿਰਤਾਂ ਪਾਉਣ ਤੋਂ ਬਾਅਦ ਹੁਣ ਅਦਾਕਾਰੀ ਦੇ ਖੇਤਰ ਵਿੱਚ ਕਾਮਯਾਬ ਹੋ ਰਹੇ ਨੇ ਸਤਿੰਦਰ ਸਰਤਾਜ। ਹਾਲ ਹੀ ਵਿੱਚ ਉਹਨਾਂ ਨੂੰ ਇੰਗਲੈਂਡ ਵਿਖੇ ਹਾਊਸ ਆਫ ਲੌਰਡਸ ਵਿੱਚ ਸਨਮਾਨਿਤ ਕੀਤਾ ਗਿਆ। ਵੇਖਦੇ ਹਾਂ ਹਾਊਸ ਆਫ ਲੌਰਡਸ ਵਿਖੇ ਕੀਤੇ ਗਏ ਸਮਾਗਮ ਦੀਆਂ ਕੁਝ ਝਲਕੀਆਂ। ਆਪਣੇ ਸੂਫੀਆਨਾ ਅੰਦਾਜ਼ ਨਾਲ ਦੁਨੀਆ ਭਰ 'ਚ ਛਾ ਜਾਣ ਤੋਂ ਬਾਅਦ ਸਤਿੰਦਰ ਸਰਤਾਜ ਨੇ ਆਪਣੀ ਅਦਾਕਾਰੀ ਨਾਲ ਵੀ ਪੂਰੀ ਦੁਨੀਆ ਦਾ ਧਿਆਨ ਖਿੱਚਿਆ। ਪਹਿਲੀ ਹੀ ਫਿਲਮ ਅਤੇ ਉਹ ਵੀ ਹਾਲੀਵੁੱਡ ਵਿੱਚ। ਸਤਿੰਦਰ ਸਰਤਾਜ ਦੀ ਫਿਲਮ ਦਾ ਬਲੈਕ ਪ੍ਰਿੰਸ, ਸਿੱਖ ਇਤਿਹਾਸ ਦੇ ਅਣਫੋਲੇ ਵਰਕਿਆਂ ਤੇ ਬਣੀ ਇਹ ਫਿਲਮ ਨੇ ਵਿਸ਼ਵ ਪੱਧਰ ਤੇ ਨਾਮਣਾ ਖੱਟ ਲਿਆ। ਹਾਲ ਹੀ ਵਿੱਚ ਸਤਿੰਦਰ ਸਰਤਾਜ ਨੂੰ ਇੰਗਲੈਂਡ ਦੇ ਹਾਊਸ ਆਫ ਲਾਰਡਸ ਵਿਖੇ ਇੱਕ ਸਮਾਗਮ ਵਿੱਚ ਸਨਮਾਨਿਤ ਕੀਤਾ ਗਿਆ। ਸਮਾਗਮ ਦੌਰਾਨ ਪੂਰੇ ਸੰਸਾਰ ਵਿੱਚ ਵਿਰਸੇ ਅਤੇ ਸੱਭਿਆਚਾਰ ਦੀ ਮਹਿਕ ਫੈਲਾਉਣ ਲਈ ਸਤਿੰਦਰ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਸਤਿੰਦਰ ਨੂੰ ਇੱਕ ਯਾਦਗਾਰੀ ਚਿੰਨ੍ਹ ਵੀ ਭੇਂਟ ਕੀਤਾ ਗਿਆ। ਇਸ ਯਾਦਗਾਰੀ ਮੌਕੇ ਤੇ ਸਤਿੰਦਰ ਸਰਤਾਜ ਨੂੰ ਆਪਣਾ ਯਾਦਗਾਰੀ ਗੀਤ 'ਸਾਂਈਂ' ਸੁਣਾਉਣ ਲਈ ਵੀ ਕਿਹਾ ਗਿਆ। 'ਸਾਂਈਂ' ਗੀਤ ਦੇ ਸੁਰਾਂ ਵਿੱਚ ਢਲਦੇ ਹੀ ਪੂਰੇ ਹਾਲ ਦਾ ਮਾਹੌਲ ਸ਼ਾਂਤ ਹੋ ਗਿਆ। ਹਰ ਕੋਈ ਗੀਤ ਵਿੱਚ ਆਪਣੇ ਆਪਣੇ ਤੌਰ ਤੇ ਸ਼ਾਮਿਲ ਹੋ ਗਿਆ। ਗੀਤ, ਸਰਤਾਜ ਅਤੇ ਹਾਲ ਵਿੱਚ ਹਾਜ਼ਰ ਸਾਰੇ ਪਤਵੰਤੇ ਸਭ ਇੱਕਮਿੱਕ ਹੋ ਕੇ ਜਾਪ ਰਹੇ ਸੀ, ਜਿਸ ਦੀ ਗਵਾਹੀ ਵੱਜਦੀਆਂ ਤਾੜੀਆਂ ਦੇ ਰਹੀਆਂ ਸਨ। ਜੇਕਰ ਇਸ ਸਾਰੇ ਵਾਕਿਆ ਨੂੰ ਡੂੰਘੀ ਸੋਚ ਨਾਲ ਸਮਝੀਏ ਤਾਂ ਇਹ ਬਹੁਤ ਵੱਡਾ ਮਾਣ ਹੈ, ਭਾਵੇਂ ਇਸ ਨੂੰ ਇੱਕ ਭਾਰਤੀ ਵਜੋਂ ਲਈਏ, ਇੱਕ ਪੰਜਾਬੀ ਵਜੋਂ ਅਤੇ ਚਾਹੇ ਇੱਕ ਸਿੱਖ ਦੇ ਤੌਰ ਤੇ। ਸਰਤਾਜ ਨੇ ਫਿਲਮ ਉਦਯੋਗ ਵਿੱਚ ਪਗੜੀਧਾਰੀ ਨਾਇਕ ਦੀ ਚਿਰਾਂ ਤੋਂ ਨਕਾਰੀ ਜਾ ਰਹੀ ਪਹਿਚਾਣ ਨੂੰ ਤਾਂ ਸਾਬਤ ਕੀਤਾ ਹੀ, ਨਾਲ ਹੀ ਉਹਨਾਂ ਸਰਦਾਰਾਂ ਤੇ ਮਜ਼ਾਕੀਆ ਲਹਿਜ਼ੇ ਦੀ ਲੱਗੀ ਮੋਹਰ ਨੂੰ ਵੀ ਆਪਣੀ ਸੰਜੀਦਾ ਅਦਾਕਾਰੀ ਨਾਲ ਖਤਮ ਕਰ ਦਿੱਤਾ ਹੈ। ਹੋਰ ਵਡੇਰੀਆਂ ਕਾਮਯਾਬੀਆਂ ਲਈ ਸਤਿੰਦਰ ਸਰਤਾਜ ਨੂੰ ਸਾਡੀਆਂ ਸ਼ੁਭ ਕਾਮਨਾਵਾਂ।